On air ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਰਵਿੰਦਰ ਸਿੰਘ ਬੱਦਨ ਤੇ ਹੁਣ ਜੋ ਵੱਡੀ ਖਬਰ ਹੈ ਕਿਸਾਨੀ ਸੰਘਰਸ਼ ਦੇ ਨਾਲ ਜੁੜੀ ਹੋਈ ਹੈ, ਜਿੱਥੇ 26 ਜਨਵਰੀ ਨੂੰ ਲੈ ਕੇ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਦਾ ਆਯੋਜਨ ਕੀਤਾ ਗਿਆ, ਉਸ ਦਾ Trailer ਅੱਜ ਕੇਂਦਰ ਸਰਕਾਰ ਨੂੰ ਦਿਖਾਇਆ ਹੈ। ਕਿਸਾਨਾਂ ਨੇ ਦਿੱਲੀ ਨੂੰ ਚਾਰੇ ਪਾਸਿਓਂ ਘੇਰਾ ਪਾਇਆ, ਜਿਸ ਦਾ ਹੁਣ ਨਤੀਜਾ ਵੀ ਸਾਹਮਣੇ ਆਉਂਦਾ ਨਜ਼ਰ ਆ ਰਿਹਾ ਹੈ। ਸੂਤਰਾਂ ਦੇ ਹਵਾਲੇ ਨਾਲ ਗੱਲ ਮੰਨੀਏ ਤਾਂ ਹੁਣ ਖੇਤੀ ਮੰਤਰੀ ਜਾਂ ਕਹਿ ਲਈਏ ਭਾਰਤ ਸਰਕਾਰ ਖੇਤੀ ਸੰਘਰਸ਼ ਨੂੰ ਲੈ ਕੇ ਇੱਕ ਵੱਡਾ ਬਿਆਨ ਜਾਰੀ ਕਰ ਸਕਦੀ ਹੈ। ਕੱਲ ਨੂੰ ਜੋ ਕਿਸਾਨਾਂ ਦੀ ਸਰਕਾਰ ਨਾਲ 8ਵੇਂ ਗੇੜ ਦੀ ਮੀਟਿੰਗ ਹੋਣੀ ਹੈ, ਉਸ ਵਿੱਚ ਸਰਕਾਰ ਇੱਕ ਫੈਸਲਾ ਦੇ ਸਕਦੀ ਹੈ ਜਾਂ ਕਹਿ ਲਈਏ ਕਿਸਾਨਾਂ ਅੱਗੇ ਇੱਕ ਸੁਝਾਅ ਰੱਖ ਸਕਦੀ ਹੈ, ਜਿਸ ਦਾ ਇਹ ਨਤੀਜਾ ਨਿਕਲ ਸਕਦਾ ਹੈ ਕਿ ਇਹ ਜੋ ਖੇਤੀ ਕਾਨੂੰਨ ਨੇ ਸੂਬਾ ਸਰਕਾਰਾਂ ਦੇ ਉੱਤੇ ਸਿੱਟੇ ਜਾ ਸਕਦੇ ਨੇ। ਸਰਕਾਰ ਨੇ ਸੋਚ ਲਿਆ ਹੈ ਕਿ ਹੁਣ ਸਾਡੇ ਹੱਥੋਂ ਗੱਲ ਨਿਕਲਦੀ ਜਾ ਰਹੀ ਹੈ, ਇਹ ਜੋ ਖੇਤੀ ਕਾਨੂੰਨ ਨੇ ਸੂਬਿਆਂ ਵਿੱਚ ਲਾਗੂ ਕਰਨੇ ਨੇ ਜਾਂ ਨਹੀਂ ਲਾਗੂ ਕਰਨੇ, ਉਹ ਸਰਕਾਰਾਂ ਦੇ ਉੱਤੇ ਸਿੱਟ ਸਕਦੀ ਹੈ। ਇਹ ਕੱਲ ਜੋ 8ਵੇਂ ਗੇੜ ਦੀ ਮੀਟਿੰਗ ਹੋਣੀ ਹੈ, ਉਸ ਵਿੱਚ ਸਰਕਾਰ ਇਹ ਸੁਝਾਅ ਜ਼ਰੂਰ ਦੇ ਸਕਦੀ ਹੈ, ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਇਹ ਸੁਝਾਅ ਕੀਤਾ ਜਾ ਸਕਦਾ ਹੈ। ਇਸ ਤੋਂ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਸਰਕਾਰ ਇਹ ਕਾਨੂੰਨ ਰੱਦ ਨਹੀਂ ਕਰਨਾ ਚਾਹੁੰਦੀ, ਪਰ ਇਸ ਦਾ ਜੋ ਉਹ ਇੱਕ ਅਲਟਰਨੇਟ ਲੈ ਕੇ ਆ ਸਕਦੇ ਨੇ ਉਹ ਇਹ ਹੈ ਕਿ ਖੇਤੀ ਕਾਨੂੰਨਾਂ ਨੂੰ ਹੁਣ ਸੂਬਾ ਸਰਕਾਰਾਂ ਤੇ ਸਿੱਟ ਦਿੱਤਾ ਜਾਵੇਗਾ ਕਿ ਸੂਬਾ ਸਰਕਾਰ ਇਹਨਾਂ ਨੂੰ ਲਾਗੂ ਕਰਨਾ ਚਾਹੁੰਦੀ ਹੈ ਜਾਂ ਨਹੀਂ ਲਾਗੂ ਕਰਨਾ ਚਾਹੁੰਦੀ, ਕਿਉਂਕਿ ਲੰਮੇ ਸਮੇਂ ਤੋਂ ਇਹ ਗੱਲ ਸਾਹਮਣੇ ਆ ਰਹੀ ਸੀ ਕਿ ਜੋ ਜੋ ਸੂਬੇ ਨੇ ਉਹਨਾਂ ਨੇ ਪਹਿਲਾਂ ਹੀ ਇਹ ਖੇਤੀ ਕਾਨੂੰਨ ਲਾਗੂ ਕੀਤੇ ਹੋਏ ਨੇ। ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਕੈਪਟਨ ਅਮਰਿੰਦਰ ਸਿੰਘ ਤੇ ਇਲਜ਼ਾਮ ਲਗਾਏ ਸਨ ਕਿ ਪੰਜਾਬ ਵਿੱਚ ਇਹ ਖੇਤੀ ਕਾਨੂੰਨ ਪਹਿਲਾਂ ਹੀ ਲਾਗੂ ਕੀਤੇ ਹੋਏ ਨੇ, ਸਰਕਾਰ ਕਿਸਾਨਾਂ ਨਾਲ ਧੋਖਾ ਕਰ ਰਹੀ ਹੈ। ਤਾਂ ਹੁਣ ਉਸੇ ਚੀਜ਼ ਨੂੰ ਲੈ ਕੇ ਹੋ ਸਕਦਾ ਹੈ ਕਿ ਭਾਜਪਾ ਵੱਲੋਂ ਮੰਥਨ ਕੀਤਾ ਗਿਆ ਹੋਵੇ। ਭਾਰਤ ਸਰਕਾਰ ਹੁਣ ਇਹ ਸੁਝਾਅ ਦੇ ਸਕਦੀ ਹੈ ਕਿ ਜੋ ਇਹ ਖੇਤੀ ਕਾਨੂੰਨ ਨੇ ਇਹ ਜੋ ਰਾਜ ਸਰਕਾਰਾਂ ਨੇ, ਸੂਬਾ ਸਰਕਾਰਾਂ ਨੇ, ਉਹਨਾਂ ਦੇ ਸਿਰ ਉੱਤੇ ਸਿੱਟ ਦਿੱਤਾ ਜਾਵੇਗਾ ਕਿ ਸਰਕਾਰਾਂ ਨੇ ਜੋ ਇਹ ਖੇਤੀ ਕਾਨੂੰਨ ਲਾਗੂ ਕਰਨ ਚਾਹੇ ਨਾ ਕਰਨ, ਇਹ ਉਹਨਾਂ ਦੇ ਸਿਰ ਤੇ ਹੋਵੇਗਾ, ਪਰ ਕੇਂਦਰ ਵੱਲੋਂ ਇਹ ਖੇਤੀ ਕਾਨੂੰਨ ਰੱਦ ਨਹੀਂ ਕੀਤੇ ਜਾਣਗੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ। ਤਾਂ ਇਹ ਵੀ ਕਹਿ ਸਕਦੇ ਹਾਂ ਕਿ ਜੋ ਕੱਲ੍ਹ 8ਵੇਂ ਗੇੜ ਦੀ ਮੀਟਿੰਗ ਹੋਏਗੀ ਤਾਂ ਉਸ ਵਿੱਚ ਕਾਨੂੰਨ ਰੱਦ ਕਰਨ ਦੀ ਸਰਕਾਰ ਵੱਲੋਂ ਫਿਲਹਾਲ ਕੋਈ ਵੀ ਦੁਬਾਰਾ ਗੱਲ ਨਹੀਂ ਕੀਤੀ ਜਾਵੇਗੀ। ਹਾਲਾਂਕਿ ਕਿਸਾਨਾਂ ਵੱਲੋਂ ਕਿਹਾ ਗਿਆ ਹੈ ਚਾਹੇ ਤਾਂ ਖੇਤੀ ਜੋ ਕਾਨੂੰਨ ਇਹ ਰਿਪੀਲ ਹੋ ਜਾਣ, ਰੱਦ ਹੋ ਜਾਣ, ਪਰ ਜੋ ਸਰਕਾਰ ਹੈ ਆਪਣੀ ਅੜੀ ਤੇ ਅੜੀ ਹੋਈ ਹੈ ਕਿ ਵੀ ਅਸੀਂ ਇਹ ਰੱਦ ਨਹੀਂ ਕਰਨੇ, ਤਾਂ ਉਸ ਦਾ ਅਲਟਰਨੇਟ ਸਰਕਾਰ ਨੇ ਜ਼ਰੂਰ ਲੱਭ ਲਿਆ। ਸਰਕਾਰ ਦਾ ਕਹਿਣਾ ਹੈ ਕਿ ਇਹ ਜੋ ਨਵੇਂ ਖੇਤੀ ਕਾਨੂੰਨ ਹੈ ਇਹਨਾਂ ਨੂੰ ਹੁਣ ਸੂਬਿਆਂ ਤੇ ਮੜ੍ਹ ਦਿੱਤਾ ਜਾਵੇਗਾ, ਕਿਉਂਕਿ ਪਹਿਲਾਂ ਭਾਜਪਾ ਸਰਕਾਰ ਨੇ ਕਿਹਾ ਸੀਗਾ ਕਿ ਵੀ ਇਹਨਾਂ ਖੇਤੀ ਕਾਨੂੰਨਾਂ ਦੇ ਵਿੱਚ ਸੂਬਾ ਸਰਕਾਰ ਦਖਲ ਨਹੀਂ ਦੇ ਸਕਦੀ, ਕਿਉਂਕਿ ਜਦੋਂ ਪੰਜਾਬ ਤੋਂ ਇਹ ਐਜੀਟੇਸ਼ਨ ਸ਼ੁਰੂ ਹੋਇਆ ਸੀ ਤਾਂ ਕਹਿ ਦਿੱਤਾ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਿ ਅਸੀਂ ਇਹ ਜੋ ਖੇਤੀ ਕਾਨੂੰਨ ਹੈ ਪੰਜਾਬ ਵਿੱਚ ਲਾਗੂ ਨਹੀਂ ਕਰਾਂਗੇ। ਤਾਂ ਉਦੋਂ ਸਰਕਾਰ ਨੇ ਕਿਹਾ ਸੀ ਕਿ ਇਹਨਾਂ ਚੀਜ਼ਾਂ ਵਿੱਚ ਸੂਬੇ ਨੇ ਜੋ ਸਿੱਧੇ ਤੌਰ ਤੇ ਕੋਈ ਵੀ ਸ਼ਿਰਕਤ ਕਰ ਹੀ ਨਹੀਂ ਸਕਦੇ, ਸੂਬੇ ਇਸ ਤੇ ਕੋਈ ਫੈਸਲਾ ਲੈ ਨਹੀਂ ਸਕਦੇ। ਤਾਂ ਹੁਣ ਸਰਕਾਰ ਤੇ ਜੋ ਦਬਾਅ ਵਧਿਆ ਹੋਇਆ ਹੈ, ਜੋ 26 ਜਨਵਰੀ ਨੂੰ ਕਿਸਾਨਾਂ ਨੇ ਟਰੈਕਟਰ ਮਾਰਚ ਕੱਢਣਾ ਸੀ, ਉਸ ਦਾ ਟ੍ਰੇਲਰ ਅੱਜ 7 ਤਰੀਕ ਨੂੰ ਕਿਸਾਨਾਂ ਨੇ ਦਿਖਾਇਆ। ਲੱਖਾਂ ਦੀ ਗਿਣਤੀ ਵਿੱਚ ਟਰੈਕਟਰਾਂ ਵੱਲੋਂ ਦਿੱਲੀ ਨੂੰ ਘੇਰਾ ਪਾਇਆ ਗਿਆ। ਹੋ ਸਕਦਾ ਸਰਕਾਰ ਤੇ ਦਬਾਅ ਵਧਿਆ ਹੋਵੇ ਕਿ ਵੀ ਆਉਣ ਵਾਲਾ ਸਮਾਂ ਹੈ ਜੋ ਕਿਸਾਨ ਹੁਣ ਸੰਘਰਸ਼ ਹੋਰ ਤੇਜ਼ ਕਰ ਦੇਣਗੇ ਤਾਂ ਉਸ ਦਾ ਨੁਕਸਾਨ ਸਰਕਾਰ ਨੂੰ ਝੱਲਣਾ ਪੈ ਸਕਦਾ ਹੈ। ਇਸੇ ਨੂੰ ਲੈ ਕੇ ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਇਹੀ ਹੈ ਕਿ ਸਰਕਾਰ ਹੁਣ ਇਹ ਖੇਤੀ ਕਾਨੂੰਨ ਸੂਬਿਆਂ ਤੇ ਲਾਗੂ ਕਰਨ ਦੇ ਲਈ ਸੂਬੇ ਸਰਕਾਰਾਂ ਤੇ ਹੀ ਫੈਸਲਾ ਸਿੱਟੇਗੀ ਕਿ ਸੂਬੇ ਸਰਕਾਰ, ਮਾਫ ਕਰਨਾ, ਕਿ ਸੂਬਾ ਸਰਕਾਰ ਇਹਨਾਂ ਨੂੰ ਲਾਗੂ ਕਰੇ ਚਾਹੇ ਨਾ ਲਾਗੂ ਕਰੇ, ਉਹ ਆਪਣੇ ਕੋਲੋਂ ਇਹ ਜੋ ਨਵਾਂ ਕਾਨੂੰਨ ਹੈ ਲਾਗੂ ਰੱਦ ਕਰਨ ਦਾ ਇਹ ਫੰਦਾ ਜੋ ਉਤਾਰ ਰਹੀ ਹੈ ਕੇਂਦਰ ਸਰਕਾਰ। ਹੋਰ ਇਸ ਮਾਮਲੇ ਤੇ ਜਲਦ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਚੈਨਲ ਨਾਲ ਜੁੜੇ ਰਹੋ। ਧੰਨਵਾਦ।